ਇਹ ਕਹਿੰਦਾ ਰਾਤ ਨੂੰ ਸਾਡੇ ਕੋਲ ਚਾਹੇ ਕੋਈ 2 ਵਜੇ ਆਵੇ, ਚਾਹੇ ਕੋਈ 3 ਵਜੇ ਆਵੇ, ਜੇ ਉੱਠ ਕੇ ਸਾਨੂੰ ਉਹਨੇ ਚਾਹ ਮੰਗ ਲਈ, ਚਾਹੇ ਇੱਕ ਚਾਹ ਦਾ ਕੱਪ ਮੰਗਿਆ ਹੋਵੇ, ਅਸੀਂ ਉੱਠ ਕੇ ਕਹਿੰਦਾ ਉਹਦੇ ਵਾਸਤੇ ਚਾਹ ਬਣਾ ਦਿੰਦੇ ਹਾਂ। ਇੰਨੀ ਨਿਮਰਤਾ ਹੋਣੀ, ਉਹ ਵੀ ਇੰਨਾ ਕੰਮ ਚੱਲਣ ਦੇ ਬਾਵਜੂਦ, ਉਹ ਵੀ ਬਹੁਤ ਵੱਡੀ ਗੱਲ ਆ। ਆਹ ਦੇਖੋ ਯਾਰ, ਆਹ ਦੇਖੀ ਲੈ, ਉਹ ਇਹ ਤਾਂ ਯਾਰ ਜਿਵੇਂ ਕੁੰਭ ਦਾ ਮੇਲਾ ਲੱਗਿਆ ਹੁੰਦਾ ਐ ਮਾਹੌਲ ਹੋਇਆ ਪਿਆ, ਉਹ ਗਾਂਹ ਗਾਂਹ ਤੱਕ ਯਾਰ। ਇਹ ਸੀ ਜੀ ਕੱਲ੍ਹ ਆਪਣਾ ਰਾਤ ਹੋਮ ਸਟੇ। ਹੋਮ ਸਟੇ ਨਹੀਂ ਹੈਗਾ ਅਸਲ ਦੇ ਵਿੱਚ, ਇੱਕ ਸਰਕਾਰੀ ਗੈਸਟ ਹਾਊਸ ਆ। ਤੇ ਜਿੰਨੇ ਵੀ ਆ ਮੋਟਰਸਾਈਕਲ ਖੜ੍ਹੇ ਨੇ, ਸਾਰੇ ਬੰਦੇ ਇੱਥੇ 200-200 ਰੁਪਈਆ ਦੇ ਕੇ ਗੱਦੇ ਡਾਹ ਕੇ ਪਏ ਸੀ। ਤੇ ਮੋਟਰਸਾਈਕਲਾਂ ਦੀ ਤੁਹਾਨੂੰ ਹਾਲਤ ਦਿਖਾ ਦਈਏ। ਆ ਜਿੰਨੇ ਵੀ ਮੋਟਰਸਾਈਕਲ ਖੜ੍ਹੇ ਨੇ, ਸਾਰਿਆਂ ਦੇ ਉੱਤੇ ਬਰਫ਼ ਜੰਮੀ ਹੋਈ ਆ। ਇੱਧਰ ਆਪਣੇ ਵਾਲੇ ਖੜ੍ਹੇ ਨੇ, ਆਹ ਦੇਖੋ, ਆਹ ਸਾਰੀ ਬਰਫ਼ ਉਹ ਤੇਰੀ ਓਏ, ਇਹਦਾ ਤਿਲਕ ਗਿਆ ਸੀ ਹੱਥ।
ਟੈਂਕ ਤੇ ਦੇਖੋ ਜਾ ਕੇ ਟੈਂਕ।
ਆਹ ਦੇਖ, ਇੱਧਰਲੇ ਪਾਸੇ ਵੀ ਬਰਫ਼ ਜੰਮੀ ਪਈ ਆ ਟੈਂਕ ਤੇ।
ਚੈੱਕ ਕਰੋ।
ਉਹ ਤੇਰੀ, ਇਹਦਾ ਉਵੇਂ ਬਣ ਗਿਆ ਹੈ।
ਆ ਵੀ ਝੰਡਾ ਜਮਿਆ ਪਿਆ ਦੇਖ ਲਓ।
ਹਾਂ ਓਏ, ਇਹ ਉਵੇਂ ਹੋ ਗਿਆ ਜਿਵੇਂ ਫਰਿੱਜ 'ਚ ਨਹੀਂ ਬਰਫ਼ ਜੰਮੀ ਹੁੰਦੀ। ਹਾਂ, ਤੇ ਆਹ ਮਾਹੌਲ ਇੱਥੇ ਤੁਸੀਂ ਹਿਸਾਬ ਲਾ ਲਓ ਵੀ ਟੈਂਪਰੇਚਰ ਰਾਤ ਕਿੰਨਾ ਕੁ ਮਾਈਨਸ ਦੇ ਵਿੱਚ ਹੋਣਾ। ਬਹੁਤ ਲੋਕ ਇੱਥੋਂ ਜਾਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਜਾਇਆ ਨਹੀਂ ਗਿਆ। ਉਹ ਬਾਈ ਹੋਏ ਨੇ ਕਰਨਾਟਕਾ ਤੋਂ,
ਇੱਧਰ ਚੁੱਪ ਰਹਿ ਗਏ Splendor ਸਪਲੈਂਡਰ ਚ ਖਿੱਚੀ ਫਿਰਦੇ ਆ।
ਕਰਨਾਟਕਾ PB 27 Kharar ਤੋਂ ਆਏ ਹੋਏ ਨੇ ਇਹ। ਤੇ ਬਹੁਤ ਜ਼ਿਆਦਾ ਠੰਡ ਸੀ। How was the night? Very cold.
Good.
Very cold, what? It was chilling like anything.
It was warm or cold?
Yeah, it was chilling. It was not warm.
ਤੇ ਫਿਲਹਾਲ ਆਪਣੇ ਬੂਟ ਗਿੱਲੇ ਨੇ ਤੇ ਆਪਾਂ ਨੂੰ ਚਾਹੀਦੀ ਸੀ ਧੁੱਪ, ਤੇ ਧੁੱਪ ਹਜੇ ਸਾਹਮਣੇ ਪਹਾੜਾਂ ਤੇ ਆ। ਤੇ ਜਿਹੜੀ ਥਾਂ ਦੇ ਉੱਤੇ ਆਪਾਂ ਫਿਰਦੇ ਆ ਨਾ, ਇਹਦੇ ਆਲੇ ਦੁਆਲੇ ਸਾਰੇ ਪਹਾੜ ਨੇ, ਤਾਂ ਕਰਕੇ ਆਪਣੇ ਹਜੇ ਧੁੱਪ ਨਹੀਂ ਪੈ ਰਹੀ। ਆਹ ਦੇਖੋ ਯਾਰ, ਚਿੱਟੀ ਚਾਦਰ, ਜਮੇ ਰਜਾਈ ਵਰਗਾ ਮਾਹੌਲ ਹੋਇਆ ਪਿਆ। ਇਹਨਾਂ ਬੰਦਿਆਂ ਨੇ ਰਾਤ ਸਮਾਨ ਲਾਹਿਆ ਨਹੀਂ ਹੈਗਾ, ਉੱਤੋਂ ਐਂ ਪਿਆ ਰਿਹਾ, ਤੇ ਸਵੇਰੇ ਮੋਟਰਸਾਈਕਲ ਚੱਕ ਕੇ ਇਹ ਐਂ ਲੰਘ ਜਾਣਗੇ ਗਾਹਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿਛਲੇ ਪਾਸੇ ਮੋਟਰਸਾਈਕਲ ਗਰਮ ਗੁਰਮ ਹੋ ਰਹੇ ਨੇ ਤੇ ਨਹਾਉਣ ਪਾਣੀ ਵਾਲਾ ਇੱਥੇ ਕੋਈ ਵੀ ਜੁਗਾੜ ਨਹੀਂ ਹੈਗਾ, ਕਿਉਂਕਿ ਇੱਥੇ ਪਾਣੀ ਸਾਰਾ ਜੰਮਿਆ ਪਿਆ। ਸਿਰਫ ਪਾਣੀ ਇੱਥੇ ਗਰਮ ਹੁੰਦਾ, ਜਦੋਂ ਤੁਹਾਡੇ ਮੋਟਰਸਾਈਕਲ ਨਹੀਂ ਸਟਾਰਟ ਹੁੰਦੇ ਨਾ, ਤਾਂ ਉਹਦੇ ਉੱਤੇ ਗਰਮ ਪਾਣੀ ਕਰਕੇ ਪਾਉਣ ਵਾਸਤੇ ਤੁਹਾਨੂੰ ਗਰਮ ਪਾਣੀ ਮਿਲੂਗਾ, ਉਹ ਨਹੀਂ ਤੁਹਾਨੂੰ ਮਿਲਦਾ। ਪੀਣ ਵਾਸਤੇ ਵੀ ਕੋਸਾ ਹੀ ਦੇ ਦਿੰਦੇ ਨੇ ਇਹ। ਤੇ ਫਿਲਹਾਲ ਹੁਣ ਆਪਾਂ ਚੱਲੇ ਹਾਂ ਜੀ ਚਾਹ ਪਾਣੀ ਪੀਣ। ਪਹਿਲਾਂ ਆਪਾਂ ਚੱਲੇ ਹਾਂ ਜੀ ਚਾਚੇ ਚਾਚੀ ਦੇ ਢਾਬੇ ਦੇ ਉੱਤੇ, ਜਿਹੜਾ ਕਿ ਇੱਥੋਂ ਦਾ ਬਹੁਤ ਜ਼ਿਆਦਾ ਫੇਮਸ ਢਾਬਾ, ਤੇ ਜਿਹੜਾ ਕਿ ਇੱਥੋਂ ਦਾ ਬਹੁਤ ਜ਼ਿਆਦਾ ਫੇਮਸ ਢਾਬਾ ਚਾਚੇ ਚਾਚੀ ਦਾ ਢਾਬਾ ਜਾਂ ਤਾਂ ਜ਼ਿਆਦਾ ਮਸ਼ਹੂਰ ਹੋਇਆ ਕਿਉਂਕਿ ਜਦੋਂ ਠੰਡ ਦੇ ਵਿੱਚ ਲੋਕ ਇੱਥੇ ਘੁੰਮਣ ਆਉਂਦੇ ਨੇ, ਅਚਾਨਕ ਕੋਈ ਜ਼ਿਆਦਾ ਬਰਫ਼ ਪੈ ਜਾਂਦੀ ਆ, ਲੋਕ ਇੱਥੇ ਫਸ ਜਾਂਦੇ ਨੇ, ਹੈ ਨਾ, ਨਾ ਕੋਈ ਜਾਣ ਨੂੰ ਰਾਹ ਹੁੰਦਾ, ਨਾ ਕੋਈ ਆਉਣ ਨੂੰ। ਤਾਂ ਇਹ ਚਾਚੇ ਚਾਚੀ ਹੋਰੇ ਉਹਨਾਂ ਨੂੰ ਬਚਾਉਂਦੇ ਨੇ। ਘੱਟੋ ਘੱਟ 150 ਦੇ ਨੇੜੇ ਤੇੜੇ ਇਹਨਾਂ ਨੇ ਲੋਕਾਂ ਦੀਆਂ ਜਾਨਾਂ ਬਚਾਈਆਂ ਨੇ। ਅਖਬਾਰ ਦੇ ਵਿੱਚ ਵੀ ਇਹਨਾਂ ਨੇ ਫੋਟੋ ਆਈਆਂ ਨੇ, ਇੱਕ ਵੀਰਤਾ ਪੁਰਸਕਾਰ ਵੀ ਇਹਨਾਂ ਨੂੰ ਮਿਲਿਆ ਹੋਇਆ। ਤੇ ਉਸ ਕਰਕੇ ਇਹਨਾਂ ਦਾ ਢਾਬਾ ਬਹੁਤ ਮਸ਼ਹੂਰ ਹੋਇਆ। ਲੋਕ ਹੁਣ ਇਹਨਾਂ ਦੇ ਢਾਬੇ ਦੇ ਉੱਤੇ ਆਉਂਦੇ ਨੇ, ਬਹਿ ਕੇ ਚਾਹ ਪਾਣੀ ਪੀ ਕੇ ਇੱਥੋਂ ਚਲੇ ਜਾਂਦੇ ਨੇ, ਫੋਟੋਆਂ ਫੂਟੋਆਂ ਖਿਚਾ ਲੈਂਦੇ ਨੇ। ਤੇ 1998 ਤੋਂ ਲੈ ਕੇ ਇਹ ਲੋਕਾਂ ਨੂੰ ਬਚਾਉਂਦੇ ਆ ਰਹੇ ਨੇ। ਉੱਦਾਂ ਇੰਨਾ ਪੁਰਾਣਾ ਢਾਬਾ, ਅੱਜ ਦੀ ਡੇਟ ਦੇ ਵਿੱਚ ਇਹਨਾਂ ਦੀ ਉਮਰ 60 ਸਾਲ ਦੇ ਨੇੜੇ ਤੇੜੇ ਆ ਚਾਚੇ ਦੀ ਤੇ ਨਾਲ ਹੀ ਚਾਚੀ ਦੀ। ਉੱਥੇ ਯਾਰ ਇੱਕ ਚਿਮਣੀ ਆ, ਹੱਥ ਸੇਕ ਲਈਏ ਮਾੜਾ ਜਿਹਾ, ਉਹ ਗਰਮ ਪਾਣੀ ਆ ਰਿਹਾ ਨਾਲੇ।
ਹਾਂ, ਮੈਂ ਵੀ ਉਹੀ ਲੱਗਿਆ ਹੱਥ।
ਤੇ ਉਹ ਪਿਛਲੇ ਪਾਸੇ ਚਾਚੇ ਚਾਚੀ ਦਾ ਢਾਬਾ, ਉਹਨਾਂ ਨਾਲ ਤੁਹਾਨੂੰ ਮਿਲਾਉਣੇ ਆ ਉਹਨਾਂ ਨਾਲ, ਤੇ ਉੱਥੋਂ ਚਾਹ ਪਾਣੀ ਪੀਣੇ ਤੇ ਉਹਨਾਂ ਦਾ ਢਾਬਾ ਦਿਖਾਉਣੇ ਆ। ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਚਾਚੇ ਚਾਚੀ ਦੇ ਢਾਬੇ ਤੇ।
ਉਹ ਗਰਮ ਹੈ।
ਇੱਧਰਲੇ ਪਾਸੇ ਜਿਹੜਾ ਆਪਣੇ ਦੇਸੀ ਗੀਜ਼ਰ ਹੁੰਦਾ ਵੀ ਲੱਕੜਾਂ ਪਾਈ ਚੱਲੋ ਤੇ ਗਰਮ ਹੋਈ ਜਾਂਦਾ ਹੁੰਦਾ, ਉਹ ਹਿਸਾਬ ਕਿਤਾਬ ਆ। ਪਰ ਇੱਥੇ ਹੁਣ ਅੱਗ ਮਾੜੀ ਮੋਟੀ ਹੈਗੀ ਹੈ ਅੱਗ ਤਾਂ, ਪਰ ਸੇਕ ਨਹੀਂ ਆ ਰਿਹਾ। ਚੱਲ ਹੱਥ ਸੇਕ ਲਈਏ। ਉਹ ਸਾਹਮਣੇ ਚਾਚੇ ਚਾਚੀ ਦਾ ਢਾਬਾ, ਚਾਚੀ ਬਾਹਰ ਖੜੀ ਆ। ਬੰਦੇ ਘੈਂਟ ਨੇ ਇਹ। ਕੱਲ੍ਹ ਸਾਨੂੰ ਜਦੋਂ ਕਮਰਾ ਨਹੀਂ ਨਾ ਮਿਲ ਰਿਹਾ ਸੀ, ਨਾਲ ਥਾਂ ਥਾਂ ਦੇ ਉੱਤੇ ਸਾਨੂੰ ਕਮਰੇ ਦਾ ਰੇਟ ਪੁਛਾ ਕੇ ਲੈ ਕੇ ਆਈ ਚਾਚੀ, ਤੇ ਸਾਡੇ ਨਾਲ ਨਾਲ ਤੁਰਦੀ ਰਹੀ। ਮੁੜ ਕੇ ਫਿਰ ਜਿਹੜਾ ਕਮਰਾ ਪਸੰਦ ਆਇਆ, ਹਾਂ, ਉੱਥੇ ਸਾਨੂੰ ਸਪੈਸ਼ਲ ਛੱਡ ਕੇ ਆਈ।
ਚਾਚੀ ਮਤਲਬ ਵਧੀਆ ਬੰਦੇ ਆ, ਵਧੀਆ ਬੰਦੇ ਆ। ਮਤਲਬ ਇਹ ਨਹੀਂ ਸੀਗਾ, ਇੱਕ ਤਾਂ ਹੁੰਦਾ ਨਾ ਵੀ ਚੱਲ ਵੀ ਇਹਨਾਂ ਨੇ ਕੋਈ ਕਮਿਸ਼ਨ ਖਾਣਾ ਹੁੰਦਾ ਤਾਂ ਲੈ ਕੇ ਚੱਲੀਏ, ਨਾ ਜੀ, ਕਹਿੰਦੇ ਇਨਸੇ ਪੁੱਛੋ, ਇਨਸੇ ਪੁੱਛੋ। ਮਤਲਬ ਐ ਨਹੀਂ ਵੀ ਆਪ ਵੀ ਵਿੱਚ ਪੈ ਕੇ ਨਹੀਂ, ਬਸ ਆਪ ਹੀ ਗੱਲ ਕਰੋ।
ਹਾਂ ਵੀ ਦੋ ਤਿੰਨ ਥਾਵਾਂ ਦੇ ਢਾਬੇ ਇਹਨੇ ਦਿਖਾਏ ਸਾਨੂੰ ਵੀ ਜਿਹੜਾ ਤੁਹਾਨੂੰ ਪਸੰਦ ਆਉਂਦਾ ਵਾਜਬ ਰੇਟ 'ਚ ਆ ਭਾਈ, ਜਿਹੜਾ ਲੈਣਾ ਤੁਸੀਂ ਲੈ ਲਓ।
ਇੱਥੇ ਕੈਂਪ ਵੀ ਹੈਗੇ ਆ ਵੱਡੇ, ਮਤਲਬ ਇੱਥੇ ਮਹਿੰਗੇ ਸੌਦੇ ਵੀ ਹੈਗੇ ਆ, ਕੈਂਪ ਪ੍ਰੋਪਰ ਸਹੂਲਤਾਂ ਵਾਲੇ।
ਆਪਦਾ ਕੰਮ ਛੱਡ ਕੇ ਸਾਡੇ ਨਾਲ ਤੁਰਦੀ ਰਹੀ। ਇੱਧਰਲੇ ਪਾਸੇ ਆ ਜੀ ਸਾਹਮਣੇ ਚਾਚੇ ਚਾਚੀ ਦਾ ਢਾਬਾ, ਇੱਥੇ ਲਿਖਿਆ ਹੋਇਆ ਚੰਦਰਾ ਢਾਬਾ ਬਾਤਲ। ਤੇ ਇੱਧਰਲੇ ਪਾਸੇ ਸਾਡੀ ਚਾਚੀ ਆ, ਇਹ ਆ ਜੀ ਚਾਚੀ, ਠੀਕ ਆ। ਰਾਤ ਇੱਥੇ ਅਸੀਂ ਰੋਟੀ ਪਾਣੀ ਵੀ ਖਾਧਾ। ਤੇ ਇਹ ਹੈ ਜੀ ਚਾਚਾ ਜੀ, ਠੀਕ ਹੈ। ਤੇ ਹੁਣ ਹੈਂ ਚਾਚਾ ਵਾਓ ਆਏ, ਚਾਚਾ ਵਾਓ।
ਇਹ ਚਾਚੇ ਚਾਚਾ ਵਾਓ,
ਤੇ ਦੇਖੋ ਕਿੰਨਾ ਧੂੰਆਂ ਰੋਲ ਕੀਤਾ ਅੰਦਰ ਸਾਰਾ ਪਰੌਂਠਿਆਂ ਦਾ। ਤੇ ਜਿਹੜੀਆਂ ਵੀ ਇਹਨਾਂ ਦੇ ਖਬਰਾਂ ਖੁਬਰਾਂ ਲੱਗੀਆਂ ਹੋਈਆਂ ਨੇ, ਆ ਇੱਧਰਲੇ ਪਾਸੇ ਲੱਗੀਆਂ ਹੋਈਆਂ ਨੇ, ਆਹ ਦੇਖੋ।
ਚਾਚਾ ਦੋ ਚਾਏ, ਦੋ ਚਾਹ।
ਤੇ ਇੱਧਰਲੇ ਪਾਸੇ ਬਾਈ ਪਿਛਲੇ ਪਾਸੇ ਚਾਚੇ ਹੋਰੀ ਮੈਗੀਆਂ ਬਣਾਈ ਜਾਂਦੇ ਨੇ ਤੇ ਚਾਹਾਂ ਬਣਾਈ ਜਾਂਦੇ ਨੇ। ਮੇਨ ਇਹਨਾਂ ਦਾ ਉਦੋਂ ਸ਼ੁਰੂ ਹੋਇਆ ਸੀ 1998 ਦੇ ਵਿੱਚ ਨਾ, ਇੱਥੇ ਅਚਾਨਕ ਕਹਿੰਦੇ ਬਰਫ਼ਬਾਰੀ ਪੈ ਗਈ ਸੀ। ਉਹਦੇ ਵਿੱਚ 37 ਤਾਂ ਬਾਹਰਲੇ ਦੇਸ਼ਾਂ ਦੇ ਲੋਕ ਸੀ ਤੇ 106 ਸੀ ਇੰਡੀਅਨ। ਤੇ ਇਹ ਜਿਹੜਾ ਥਾਂ ਇੱਥੇ, ਇਹ ਸਾਰਾ ਸੁੰਨ ਸਰਾਂ ਵਾਲਾ ਥਾਂ ਹੀ ਆ। ਇੱਥੇ ਨੇੜੇ ਤੇੜੇ ਕੋਈ ਕਿਸੇ ਦਾ ਘਰ ਨਹੀਂ ਹੈਗਾ, ਨਾ ਕੋਈ ਇੱਥੇ ਨੈਟਵਰਕ ਆ, ਸਿਰਫ ਚਾਚੇ ਚਾਚੀ ਦਾ ਢਾਬਾ ਹੁੰਦਾ ਸੀ। ਤਾਂ ਜਦੋਂ ਉਹ ਬੰਦੇ ਫਸੇ ਨੇ ਤਾਂ ਉਦੋਂ ਫਿਰ ਚਾਚੇ ਚਾਚੀ ਹੋਰਾਂ ਨੇ ਉਹਨਾਂ ਨੂੰ ਬਚਾਇਆ, ਆਪਦੇ ਢਾਬੇ ਦੇ ਵਿੱਚ 6 ਦਿਨ ਉਹਨਾਂ ਨੂੰ ਰੱਖਿਆ। ਉਹਨਾਂ ਦਾ ਖਾਣ ਪੀਣ ਰਹਿਣ ਸਹਿਣ ਸਾਰਾ ਕੁਝ ਚਾਚੇ ਚਾਚੀ ਹੋਰਾਂ ਨੇ ਓਟਿਆ। ਉਸ ਤੋਂ ਬਾਅਦ ਫਿਰ ਹੈਲੀਕਾਪਟਰਾਂ ਦੇ ਨਾਲ ਉਹ ਸਾਰੇ ਬੰਦੇ ਰੈਸਕਿਊ ਕੀਤੇ ਗਏ ਸੀ, ਕਿਉਂਕਿ ਫਿਰ ਰਾਹ ਤਾਂ ਫਿਰ ਵੀ ਨਹੀਂ ਖੁੱਲ੍ਹਿਆ ਸੀ। ਫਿਰ 2-3 ਵਾਰੀ ਇਹਨਾਂ ਨੇ ਫਿਰ ਐਵੇਂ ਲੋਕਾਂ ਦੀਆਂ ਜਾਨਾਂ ਬਚਾਈਆਂ ਨੇ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਵੀਰਤਾ ਪੁਰਸਕਾਰ ਵੀ ਮਿਲਿਆ, ਕੈਸ਼ ਦੇ ਵਿੱਚ ਵੀ ਇਹਨਾਂ ਨੂੰ ਇਨਾਮ ਮਿਲਦਾ ਰਿਹਾ। ਉਹ ਪਿਛਲੇ ਪਾਸੇ ਬੋਰਡ 'ਤੇ ਖਬਰਾਂ ਲੱਗੀਆਂ ਹੋਈਆਂ ਨੇ ਸਾਰੀਆਂ। ਫਿਰ ਇਹ ਚਾਚੇ ਚਾਚੀ ਦਾ ਢਾਬਾ ਕੁਝ ਜ਼ਿਆਦਾ ਮਸ਼ਹੂਰ ਹੋ ਗਿਆ। ਹੁਣ ਜਿਹੜੇ ਵੀ ਬੰਦੇ ਇੱਧਰਲੇ ਪਾਸੇ ਆਉਂਦੇ ਨੇ ਜਿਵੇਂ ਆਪਾਂ ਮਨਾਲੀ ਤੋਂ ਜਦੋਂ Chandartal ਨੂੰ ਜਾਂਦੇ ਹਾਂ ਤਾਂ Chandartal ਤੋਂ 14 ਕਿਲੋਮੀਟਰ ਪਹਿਲਾਂ ਬਾਤਲ ਜਗ੍ਹਾ ਆਉਂਦੀ ਆ। ਬਾਤਲ ਜਗ੍ਹਾ ਦੇ ਵਿੱਚ ਚਾਚੇ ਚਾਚੀ ਦਾ ਢਾਬਾ 1998 ਤੋਂ ਵੀ ਸ਼ਾਇਦ ਪਹਿਲਾਂ ਦਾ ਹੋਣਾ, ਤੇ ਹੁਣ ਤੁਸੀਂ ਲਾ ਲਓ ਕਿੰਨੇ ਸਾਲ ਹੋ ਗਏ। ਤੇ ਅੱਜ ਦੀ ਡੇਟ ਦੇ ਵਿੱਚ ਇਹਨਾਂ ਦੀ ਉਮਰ 60-61 ਸਾਲ ਦੇ ਨੇੜੇ ਤੇੜੇ ਦੀ ਉਮਰ ਹੈ ਇਹਨਾਂ ਦੀ। ਤੇ ਹੁਣ ਆਪਾਂ ਇੱਥੇ ਚਾਹ ਪੀਣ ਲੱਗੇ ਹਾਂ, ਤੇ ਪਿਛਲੇ ਪਾਸੇ ਤੁਸੀਂ ਦਰਸ਼ਨ ਕਰ ਲਓ ਚਾਚੇ ਦੇ। ਠੀਕ ਆ, ਠੀਕ ਆ ਸਰ, ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ। ਚਾਚਾ ਜੀ ਬੁਲਾ ਦੀ। ਸਤਿ ਸ਼੍ਰੀ ਅਕਾਲ ਚਾਚਾ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਦੀਜੀਏ ਹਮਾਰੇ।
ਚਾਚਾ ਜੀ ਇੱਕ ਵਾਰ ਇਸ ਨੇ ਸਤਿ ਸ੍ਰੀ ਅਕਾਲ ਬੋਲ ਦਿਓ, ਸਤਿ ਸ੍ਰੀ ਅਕਾਲ ਬੋਲ ਦਿਓ।
ਸਤਿ ਸ਼੍ਰੀ ਅਕਾਲ।
ਹਾਂ ਠੀਕ ਹੈ ਭਾਈ। ਆਹ ਦੇਖੋ ਇੱਧਰਲੇ ਪਾਸੇ ਭਾਈ ਸਾਰਿਆਂ ਨੇ ਬੂਟ ਸੁੱਕਣੇ ਪਾਏ ਹੋਏ ਨੇ, ਧੁੱਪ ਹੁਣ ਨਿਕਲੀ ਆ, ਹੁਣ ਸਾਡੀ ਵਾਰੀ ਆਉਂਦੀ, ਅਸੀਂ ਬੂਟ ਸੁੱਕਣੇ ਪਾਈਏ ਆਪਦੇ।
ਧੁੱਪ ਦਾ ਲਾਹਾ ਲਿਆ ਜਾ ਰਿਹਾ।
ਆਹ ਦੇਖੋ ਜਰਾਬਾਂ ਜਰੂਬਾਂ, ਬੁਰਾ ਹਾਲ ਹੋ ਗਿਆ ਕੱਲ੍ਹ। ਚੱਲ ਬਈ ਮਣਾ।
ਕੀ ਆ ਵੀ ਜਮੇ।
ਬਾਕੀ ਹੁਣੇ ਹੁਣੇ ਚਾਚੇ ਨਾਲ ਗੱਲ ਕੀਤੀ ਵੀ ਢਾਬਾ ਤੁਸੀਂ ਕਿੰਨੇ ਕੁ ਵਜੇ ਬੰਦ ਕਰਦੇ ਹੋ ਜਾਂ ਕਿੰਨੇ ਵਜੇ ਖੋਲ੍ਹਦੇ ਹੋ। ਚਾਚਾ ਕਹਿੰਦਾ ਵੀ ਢਾਬਾ ਸਾਡਾ 24 ਘੰਟੇ ਖੁੱਲ੍ਹਾ ਰਹਿੰਦਾ,
ਦਰਵਾਜ਼ਾ ਹੀ ਨਹੀਂ ਲਾਇਆ, ਓਪਨ ਆ ਉਹ।
ਕਹਿੰਦਾ ਸਾਡੇ ਦਰਵਾਜ਼ਾ ਹੀ ਨਹੀਂ ਹੈਗਾ ਇੱਥੇ। ਤੇ ਜਦੋਂ ਰਾਤ ਨੂੰ ਅਸੀਂ 12-1 ਵਜੇ ਕਹਿੰਦਾ ਸੌਂ ਜਾਂਦੇ ਹਾਂ, ਪਰ ਜੇ ਰਾਤ ਨੂੰ ਕੋਈ 2-2:30 ਵਜੇ ਕਿਤੇ ਕਿਸੇ ਵੀ ਟਾਈਮ ਕੋਈ ਵੀ ਬੰਦਾ ਆ ਜੇ, ਕਹਿੰਦਾ ਅਸੀਂ ਉੱਠ ਕੇ ਉਹਦੇ ਵਾਸਤੇ ਜਿਹੜੀ ਵੀ ਚੀਜ਼ ਉਹ ਖਾਣ ਨੂੰ ਮੰਗਦਾ ਅਸੀਂ ਬਣਾਉਣੇ ਆ। ਤੇ ਇਹਨਾਂ ਦਾ ਸੁਭਾਅ ਇੰਨਾ ਵਧੀਆ ਯਾਰ ਹੈ ਨਾ, ਇੰਨਾ ਜ਼ਿਆਦਾ ਇਹਨਾਂ ਦੇ ਵਿੱਚ ਪੇਸ਼ੈਂਸ ਆ ਵੀ ਇੰਨਾ ਗਾਹਕ ਹੋਣ ਦੇ ਬਾਵਜੂਦ ਵੀ ਜਿਹੜਾ ਮਰਜ਼ੀ ਗਾਹਕ ਇਹਨਾਂ ਨੂੰ ਜੋ ਮਰਜ਼ੀ ਕਹੀ ਜਾਵੇ ਵੀ ਆਹ ਲਾ ਦੇ ਚਾਚਾ, ਆਹ ਲਾ ਦੇ ਚਾਚਾ, ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ ਕਹੀ ਜਾਂਦੇ ਨੇ। ਇਹੀ ਇਹਨਾਂ ਦੇ ਮਿੱਠੇ ਸੁਭਾਅ ਕਰਕੇ ਇਹਨਾਂ ਦੇ ਕੰਮ 'ਚ ਬਰਕਤ ਵੀ ਦੇਖੋ, ਨੇੜੇ ਤੇੜੇ 3-4 ਢਾਬੇ ਨੇ, ਸਾਰਿਆਂ ਦੇ ਵਿੱਚ ਕੋਈ 2-2 3-3 ਬੰਦੇ ਬੈਠੇ ਨੇ। ਇਹਨਾਂ ਦੇ ਢਾਬੇ ਦੇ ਵਿੱਚ ਮਿਨੀਮਮ 30 ਬੰਦਾ ਬੈਠਾ ਹੀ ਹੁੰਦਾ, ਮਿਨੀਮਮ 30। ਹੁਣ ਵੀ ਅਸੀਂ ਗਏ ਹਾਂ ਤਾਂ ਮਿਨੀਮਮ 30 ਬੰਦਾ ਸੀ ਉਹਦੇ ਵਿੱਚ ਯਾਰ। ਤੇ ਕੱਲ੍ਹ ਜਦੋਂ ਆਏ ਆ, ਕੱਲ੍ਹ ਤਾਂ ਫਿਰ ਪੈਰ ਧਰਨ ਨੂੰ ਥਾਂ ਨਹੀਂ ਸੀ ਹੈ ਨਾ। ਇਹ ਕਹਿੰਦਾ ਰਾਤ ਨੂੰ ਸਾਡੇ ਕੋਲ ਚਾਹੇ ਕੋਈ 2 ਵਜੇ ਆਵੇ, ਚਾਹੇ ਕੋਈ 3 ਵਜੇ ਆਵੇ, ਜੇ ਉੱਠ ਕੇ ਸਾਨੂੰ ਉਹਨੇ ਚਾਹ ਮੰਗ ਲਈ, ਚਾਹੇ ਇੱਕ ਚਾਹ ਦਾ ਕੱਪ ਮੰਗਿਆ ਹੋਵੇ, ਅਸੀਂ ਉੱਠ ਕੇ ਕਹਿੰਦਾ ਉਹਦੇ ਵਾਸਤੇ ਚਾਹ ਬਣਾ ਦਿੰਦੇ ਹਾਂ। ਇੰਨੀ ਨਿਮਰਤਾ ਹੋਣੀ, ਉਹ ਵੀ ਇੰਨਾ ਕੰਮ ਚੱਲਣ ਦੇ ਬਾਵਜੂਦ, ਉਹ ਵੀ ਬਹੁਤ ਵੱਡੀ ਗੱਲ ਆ। ਇੱਕ ਆਹ ਜਰਾਬਾਂ ਲੈ ਕੇ ਆਇਆ ਨਵਾਂ ਜੋੜਾ ਯਾਰ, ਕੱਲ੍ਹ ਵਾਲੀਆਂ ਜਰਾਬਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਪਾਣੀ ਪੈ ਗਿਆ ਅਤੇ ਉਹ ਹੁਣ ਜੇ ਨਾ ਸੁੱਕੀਆਂ ਫਿਰ ਖਰਾਬ ਹੋ ਜਾਣਗੀਆਂ। ਦੇਖਦੇ ਜੇ ਕੰਮ ਦੀਆਂ ਰਹੀਆਂ ਹੋਈਆਂ ਵਰਤ ਲਾਂਗੇ, ਨਹੀਂ ਫਿਰ ਨਵੀਆਂ ਜਰਾਬਾਂ ਪਾਵਾਂਗੇ, ਕਿਉਂਕਿ ਜੇ ਜਰਾਬਾਂ ਖਰਾਬ ਹੋ ਗਈਆਂ ਫਿਰ ਤੁਹਾਡੇ ਬੂਟ ਵੀ ਖਰਾਬ ਹੋ ਸਕਦੇ ਨੇ। ਮੋਟਰਸਾਈਕਲਾਂ ਦੇ ਸਮਾਨ ਬੰਨ੍ਹ ਲਿਆ ਅਤੇ ਇੱਥੋਂ ਆਪਾਂ ਜਾਵਾਂਗੇ ਜੀ ਮਨਾਲੀ ਵਾਲੇ ਪਾਸੇ ਨੂੰ। ਮਨਾਲੀ ਇੱਥੋਂ ਹੈਗਾ ਜੀ 90 ਕਿਲੋਮੀਟਰ ਦੇ ਨੇੜੇ ਤੇੜੇ ਹੈ ਨਾ। ਅਤੇ ਰਾਹ ਦੇ ਵਿੱਚ ਫੇਰ ਕੱਲ੍ਹ ਵਾਲਾ ਮਾਹੌਲ ਸ਼ਾਇਦ ਬਣ ਸਕਦਾ, ਵਾਟਰ ਕ੍ਰੋਸਿੰਗ ਆ ਸਕਦੀਆਂ ਨੇ, ਅਤੇ ਜ਼ਿਆਦਾ ਲੇਟ ਹੋਵਾਂਗੇ ਤਾਂ ਵਾਟਰ ਕ੍ਰੋਸਿੰਗ ਆਪਾਂ ਨੂੰ ਵੱਡੇ ਲੈਵਲ 'ਤੇ ਹੀ ਮਿਲ ਸਕਦੀਆਂ ਨੇ, ਕਿਉਂਕਿ ਬਰਫ਼ ਪਿਘਲਦੀ ਆ, ਫਿਰ ਜਿਹੜਾ ਪਾਣੀ ਦਾ ਫਲੋ ਆ ਉਹ ਹੋਰ ਵਧ ਜਾਂਦਾ ਦਿਨ ਚੜ੍ਹੇ 'ਤੇ। ਫਿਲਹਾਲ ਸਵੇਰੇ 8 ਕੁ ਵਜੇ ਦਾ ਟਾਈਮ ਆ, ਇੱਥੋਂ ਆਪਾਂ ਪਰੌਂਠੇ ਛਕਦੇ ਹਾਂ। ਇਹ ਥਾਂ ਦੇ ਉੱਤੋਂ ਲੈ ਕੇ 32 ਕਿਲੋਮੀਟਰ ਤੋਂ ਬਾਅਦ ਨੈਟਵਰਕ ਆਊਗਾ, ਉਦੋਂ ਪਹਿਲਾਂ ਨੈਟਵਰਕ ਨਹੀਂ ਹੈਗਾ। ਘਰੇ ਵੀ ਸੁਨੇਹਾ ਨਹੀਂ ਲੱਗਿਆ, ਕੀ ਪਤਾ ਘਰ ਦੇ ਚਿੰਤਾ ਕਰਦੇ ਹੁਣ। ਮੇਰਾ ਤਾਂ ਚਲੋ ਘਰਦਿਆਂ ਨੂੰ ਪਤਾ ਹੀ ਆ, ਪਰ ਇਹ ਬਾਈ ਅੱਜ ਇਹ ਵੀ ਆਊਟ ਆਫ ਨੈਟਵਰਕ ਆ ਹੈ ਨਾ, ਤਾਂ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ। ਮੇਰਾ ਤਾਂ ਘਰਦਿਆਂ ਨੂੰ ਪਤਾ ਹੀ ਹੁੰਦਾ ਵੀ ਇਹ ਕਦੇ ਕਦੇ ਬਿਨਾਂ ਦੱਸੇ ਆਊਟ ਆਫ ਨੈਟਵਰਕ ਹੋ ਜਾਂਦਾ, ਕਿਉਂਕਿ ਪਤਾ ਨਹੀਂ ਹੁੰਦਾ ਵੀ ਇੱਥੇ ਨੈਟਵਰਕ ਹੋਊਗਾ ਕਿ ਨਹੀਂ। ਫਿਲਹਾਲ 90 ਕਿਲੋਮੀਟਰ ਮਨਾਲੀ ਆ। ਅਤੇ ਇੱਕ ਗੱਲ ਮੈਂ ਹੋਰ ਪੁੱਛਣੀ ਸੀ ਕਿ ਵੀ ਸਪੀਤੀ ਵਾਲਾ ਟੂਰ ਤਾਂ ਲਗਭਗ ਆਪਣਾ ਖਤਮ ਹੋ ਗਿਆ ਹੈ ਨਾ, ਅਤੇ ਦਿਨ ਵੀ ਆਪਾਂ ਨੂੰ ਘਰੋਂ ਨਿਕਲਿਆ ਨੂੰ ਕੁਛ ਜ਼ਿਆਦਾ ਹੋਏ ਨਹੀਂ, 15 ਕੁ ਦਿਨ ਹੋਏ ਨੇ। ਅਤੇ ਮੇਰੀ ਸਲਾਹ ਬਣਦੀ ਆ ਵੀ ਆਪਾਂ ਲੇਹ ਲਦਾਖ ਨੂੰ ਲੰਘ ਜਾਈਏ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਲੇਹ ਲਦਾਖ ਘੁੰਮੀਏ ਕਿ ਨਾ, ਕਿਉਂਕਿ ਹਜੇ ਪੰਜਾਬ ਦੇ ਵਿੱਚ ਤਾਂ ਤੁਹਾਨੂੰ ਪਤਾ ਗਰਮੀ ਹੋਈ ਆ, ਆਪਾਂ ਤਾਂ ਘੁੰਮਣਾ ਹੀ ਆ। ਇਹ ਨਹੀਂ ਤਾਂ ਕੁਝ ਹੋਰ ਦੇਖ ਲਾਂਗੇ, ਲੇਹ ਲਦਾਖ ਨਹੀਂ ਦੇਖਣਾ ਤਾਂ ਕੁਝ ਹੋਰ ਦੇਖ ਲਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਜੇ ਘੁੰਮਣਾ ਤਾਂ ਲੇਹ ਲਦਾਖ ਵੀ ਤੁਹਾਨੂੰ ਘੁਮਾ ਦਾਂਗੇ। ਅੱਜ ਵਾਲੀ ਵੀਡੀਓ 'ਚ ਹੀ ਕਰ ਦਿਓ ਕਮੈਂਟ।
ਜੀ। ਅੱਜ ਦੀ ਪਹਿਲੀ ਵਾਟਰ ਕ੍ਰਾਸਿੰਗ ਇਹ ਵੀ ਖਤਰਨਾਕ ਆ ਯਾਰ, ਰੋੜਾ ਰੱਪਾ ਜਿਹਾ ਬਾਹਲਾ ਪਿਆ। ਵਾਹਿਗੁਰੂ ਧੰਨ ਗੁਰੂ ਨਾਨਕ ਤੂੰ ਨਿਰੰਕਾਰ। ਚਲੋ ਭਾਈ ਨਿਕਲ ਗਏ। ਜਦੋਂ ਦੋ ਬੰਦੇ ਹੁੰਦੇ ਨੇ ਨਾ, ਫਿਰ ਇੱਕ ਨੂੰ ਥੱਲੇ ਲਾਉਣਾ ਪੈਂਦਾ। ਉੱਧਰ ਸੜਕ ਦਾ ਬੁਰਾ ਹਾਲ ਆ, ਉੱਧਰ ਵੀ ਨਾ ਵੀ ਇੱਧਰ ਪਰੇ ਹੋ ਜਾ ਲੰਘ ਗਈ ਹੈ। ਚੱਲ ਭਾਈ ਇੱਥੇ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ ਭਾਈ, ਜਿਹੜਾ ਇੱਧਰ ਦੀ ਆਊਗਾ ਉਹ ਤਾਂ ਨਹੀਂ ਗਾਂਹ ਜਾਣ ਦੀ ਸੋਚ ਸਕਦਾ। ਇਹ ਤਾਂ ਰੋੜੇ ਬਹੁਤ ਵੱਡੇ ਵੱਡੇ ਪਏ ਨੇ, ਇਹ ਤਾਂ ਉਹਨਾਂ ਨੇ ਪਹਾੜ ਭੰਨੇ ਹੋਏ ਨੇ, ਪਹਾੜ ਭੰਨਣ ਤੋਂ ਬਾਅਦ ਸਫਾਈ ਨਹੀਂ ਕੀਤੀ ਹੋਈ। ਅੱਛਾ, ਤਾਂਹੀਓ ਮੈਂ ਕਹਾਂ ਵੀ ਜਿਹੜੇ ਬੰਦੇ ਇੱਧਰ ਦੀ ਆਉਂਦੇ ਨੇ ਉਹਨਾਂ ਦੀ ਚੀਕ ਕਿਉਂ ਨਿਕਲੀ ਪਈ ਆ। ਕੱਲ੍ਹ ਚੰਡੀਗੜ੍ਹ ਤੋਂ ਆਏ ਸੀ ਬੰਦੇ, ਉਹਨਾਂ ਦੀ ਆਕਸੀਜਨ ਵੀ ਘਟੀ ਪਈ ਤੇ ਉਹ ਕਹਿੰਦੇ ਵੀ ਅਸੀਂ ਵਾਪਸ ਜਾਣਾ ਭਾਈ। ਮੈਂ ਕਿਹਾ ਜੀ ਵਾਪਸ ਫਿਰ ਜਿੱਧਰ ਦੀ ਆਏ ਹੋ ਤੁਸੀਂ ਇੱਧਰ ਦੀ ਜਾਓ। ਉਹ ਕਹਿੰਦਾ ਵੀ ਇੱਧਰ ਦੀ ਨਹੀਂ ਅਸੀਂ ਜਾ ਸਕਦੇ, ਉਹਦਾ ਰਾਹ ਹੀ ਬਹੁਤ ਖਤਰਨਾਕ ਆ। ਉਹ ਇੱਧਰ ਦੀ ਆਏ ਸੀ, ਉਹ ਕਹਿੰਦੇ ਅਸੀਂ ਪਰਾਂ ਦੀ ਜਾਣਾ ਜਿੱਧਰ ਦੀ ਤੁਸੀਂ ਆਏ। ਮੈਂ ਕਿਹਾ ਜੀ ਉੱਧਰ ਦੀ ਜਾਣਾ ਤੁਹਾਨੂੰ ਘੱਟੋ ਘੱਟ 4 ਦਿਨ ਲੱਗਣਗੇ। ਉਹ ਕਹਿੰਦੇ ਆ ਫਿਰ ਅਸੀਂ ਤਾਂ ਵਿੱਚ ਫਸ ਗਏ ਵੀ ਮਸਾਂ ਤਾਂ ਅਸੀਂ ਰਾਹ ਕ੍ਰਾਸ ਕਰਕੇ ਆਏ, ਇੰਨਾ ਔਖਾ ਵੀ ਸਾਨੂੰ ਐ ਸੀ ਵੀ ਅੱਗੇ ਜਾ ਕੇ ਠੀਕ ਹੋ ਜਾਊਗਾ। ਮੈਂ ਕਿਹਾ ਅੱਗੇ ਇੱਦੋਂ ਵੀ ਜ਼ਿਆਦਾ ਮਾੜਾ ਹਾਲ ਆ ਜੀ। ਤੇ ਤਾਂ ਹੀ ਗੱਲ ਸੀ ਵੀ ਉਹ ਡਰੇ ਬੈਠੇ ਸੀ ਵਿਚਾਰੇ। ਤੇ ਆਹ ਦੇਖੋ ਕਿਵੇਂ ਚਾਦਰਾਂ ਵਿਛੀਆਂ ਪਈਆਂ ਨੇ ਬਰਫ਼ ਦੀਆਂ। ਉਹ ਮੈਂ ਤੁਹਾਨੂੰ ਦੱਸ ਕੇ ਹਟਾਂ, ਮਨਾਲੀ ਵਾਲੇ ਪਾਸੇ ਜੇ ਤੁਸੀਂ ਇੱਧਰਲੇ ਪਾਸੇ ਘੁੰਮਣ ਆ ਰਹੇ ਹੋ ਤਾਂ ਤੰਗ ਹੋਵੋਗੇ, ਰਾਹ ਬਹੁਤ ਖਰਾਬ ਨੇ, ਪਰ ਨਜ਼ਾਰਾ ਵੀ ਤੁਹਾਨੂੰ ਇੱਧਰਲੇ ਪਾਸੇ ਹੀ ਆ। ਠੀਕ ਆ, ਫੈਮਿਲੀ ਨਾਲ ਬੱਚਿਆਂ ਨਾਲ ਤਾਂ ਦੇਖੋ ਭਾਈ ਇੱਧਰ ਨਹੀਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਜਾਇਜ਼ ਕੰਮ ਹੈਗਾ ਮਨਾਲੀ ਵਾਲੇ ਪਾਸੇ ਆਉਣ ਦਾ। ਬੱਚਿਆਂ ਦਾ, ਫੈਮਿਲੀ ਦਾ, ਬੀਬੀਆਂ ਦਾ ਔਖਾ ਹੋ ਜਾਂਦਾ, ਬੰਦੇ ਫਿਰ ਵੀ ਝੱਲ ਜਾਂਦੇ ਨੇ ਹਨਾ। ਚੱਲ ਕਈ ਬੀਬੀਆਂ ਵੀ ਬੰਦਿਆਂ ਵਰਗੀਆਂ ਹੁੰਦੀਆਂ, ਉਹ ਵੀ ਝੱਲ ਜਾਂਦੀਆਂ ਨੇ, ਪਰ 90% ਫੈਮਿਲੀ ਤੰਗ ਹੁੰਦੀ ਆ। ਠੀਕ ਆ, ਪਰ ਜਿਹੜੀ ਤੁਹਾਨੂੰ ਆਹ ਸਨੋ ਆ ਇਹ ਤੁਹਾਨੂੰ ਹੋਰ ਕਿਤੇ ਨਹੀਂ ਦੇਖਣ ਨੂੰ ਮਿਲਣੀ, ਮਿਲੂਗੀ ਇੱਧਰਲੇ ਪਾਸੇ ਦੇਖਣ ਨੂੰ, ਮਨਾਲੀ ਰੋਹਤਾਂਗ ਵਾਲੇ ਪਾਸੇ ਤੋਂ ਉੱਪਰ ਆ ਕੇ। ਠੀਕ ਆ, ਸ਼ਿਮਲੇ ਵਾਲੇ ਪਾਸੇ ਤਾਂ ਸਿਰਫ ਧੁੱਪਾਂ ਕੰਧਾਂ ਨੇ ਤੇ ਗਰਮੀ ਵੀ ਹੈਗੀ ਆ ਉੱਧਰ। ਆਹ ਦੇਖ ਲਓ, ਹਜੇ ਫਿਲਹਾਲ ਬਰਫ਼ ਪਿਘਲੀ ਹੋਈ ਆ, ਫਿਰ ਵੀ ਇੱਥੋਂ ਨਾ 2.5-2.5 ਫੁੱਟ 3-3 ਫੁੱਟ ਬਰਫ਼ ਆਹ ਸੜਕ ਤੋਂ ਦੇਖ ਲਓ ਉੱਚੀ ਪਈ ਹੋਈ ਆ। ਰੋਹਤਾਂਗ ਵਾਲੇ ਪਾਸੇ ਤੁਸੀਂ ਯਕੀਨ ਨਹੀਂ ਕਰੋਗੇ, ਐਤਕੀ ਬਈ 40-40 ਫੁੱਟ ਦੀਆਂ ਕੰਧਾਂ ਸੀ ਬਰਫ਼ ਦੀਆਂ, 40-40 ਫੁੱਟ ਬਹੁਤ ਜ਼ਿਆਦਾ ਹੁੰਦਾ, 4.5-4 ਫੁੱਟ ਤਾਂ ਬਰਫ਼ ਆ ਪਈ ਹੋਈ ਆ, ਨਾਲੇ ਖੁਰ ਗਈ ਇਹ। ਜਿਵੇਂ ਇਧਰਲੇ ਪਾਸਿਓਂ ਪਾਣੀ ਆ ਰਿਹਾ ਨਾ ਸਾਹਮਣੇ, ਉਹ ਦੇਖੋ ਉਹ ਸਾਰਾ ਬਰਫ਼ ਦਾ ਗਲੇਸ਼ੀਅਰ ਬਣਿਆ ਪਿਆ ਇੱਕ ਤਰ੍ਹਾਂ ਦਾ। ਹੁਣ ਧੁੱਪ ਨਾਲ ਪਾਣੀ ਪਿਘਲੀ ਜਾਂਦਾ ਬਰਫ਼ ਤੇ ਇਧਰਲੇ ਪਾਸੇ ਇਕੱਠਾ ਹੋਈ ਜਾਂਦਾ। ਹੁਣ ਜਿਵੇਂ ਜਿਵੇਂ ਆਪਾਂ ਲੇਟ ਹੋਈ ਜਾਵਾਂਗੇ, ਧੁੱਪ ਤਿੱਖੀ ਹੋਈ ਜਾਊਗੀ ਤੇ ਪਾਣੀ ਦਾ ਫਲੋ ਵਧੀ ਜਾਊਗਾ। ਇਸ ਕਰਕੇ ਤੁਹਾਨੂੰ ਅਗਲਾ ਵੀ ਕਹਿ ਦੇ ਵੀ ਵਾਟਰ ਕ੍ਰਾਸਿੰਗਾਂ ਨੇ ਰਾਹ ਦੇ ਵਿੱਚ, ਤਾਂ ਟਾਈਮ ਸਿਰ ਲੰਘ ਜਾ ਕਰੋ।
ਹੁਣ ਮੈਂ ਤੁਹਾਨੂੰ ਬਰਫ਼ ਦੀਆਂ 10-10 ਫੁੱਟ ਕੰਧਾਂ ਦਿਖਾਉਣਾ। ਉਹ ਦੇਖੋ ਸਾਹਮਣੇ। ਪਰ ਵੈਸੇ ਕਮਾਲ ਹੋ ਗਈ ਹਨਾ ਯਾਰ, ਐਤਕੀ ਮੌਸਮ ਸਾਰੇ ਦੁਨੀਆ ਦੇ ਵਿੱਚ ਹੀ ਚੇਂਜ ਹੋਇਆ ਪਿਆ, ਪਰ ਪਤਾ ਨਹੀਂ ਕਿਉਂ ਕੋਈ ਨਿਊ ਵਰਲਡ ਆਰਡਰ ਨਾਲ ਜੋੜ ਦਿੰਦਾ, ਮੈਨੂੰ ਤਾਂ ਉਹ ਚੀਜ਼ ਦੀ ਸਮਝ ਨਹੀਂ ਹੈਗੀ ਕੀ ਚੀਜ਼ ਆ ਉਹ। ਪਰ ਜੂਨ ਮਹੀਨੇ ਦੇ ਵਿੱਚ ਬਰਫ਼ ਪੈਣੀ, ਉਹ ਵੀ ਇਹਨਾਂ ਰਾਹਾਂ ਦੇ ਉੱਤੇ, ਧੰਨ ਆ ਭਾਈ। ਆਹ ਦੇਖੋ, ਉਹ ਗੱਡੀਆਂ ਲੰਘ ਜਾਣ ਦੇ, ਫਿਰ ਆਪਾਂ ਲੰਘਦੇ ਹਾਂ ਇੱਥੋਂ। ਇਸ ਟਾਈਮ ਸਾਹਮਣੇ ਤੁਸੀਂ ਬਰਫ਼ ਦੇਖੋਗੇ 10 ਫੁੱਟ ਪਈ ਹੋਈ ਆ। ਆਹ ਇੱਧਰ ਦੇਖੋ 6 ਫੁੱਟ ਦੇ ਨੇੜੇ ਤੇੜੇ ਆਹ ਬਰਫ਼ ਹੋਣੀ। ਗੱਡੀ ਦੇ ਦੇਖ ਲਓ ਕਿੰਨੀ ਉੱਚੀ ਬਰਫ਼ ਆ ਇੱਧਰਲੇ ਪਾਸੇ। ਇੱਕ ਗੱਡੀ ਹੋਰ ਆ ਰਹੀ ਹੈ ਸਾਹਮਣੇ, ਉਹਨੂੰ ਵੀ ਲੰਘ ਜਾਣ ਦਿਓ ਭਾਈ। ਲਓ ਜੀ, ਇੱਧਰ ਦੇਖੋ ਬਰਫ਼, ਇੱਧਰ ਦੇਖੋ ਪਾਣੀ। ਇਹ ਕੀ ਜਾਣ ਜਾਣ ਦੇ। ਲਓ ਜੀ, ਨਿਕਲ ਗਏ ਭਾਈ। ਆਹ ਦੇਖੋ ਬਈ, ਇਹ ਹੈਗੀ ਆ 30 ਫੁੱਟ ਦੀ ਕੰਧ। ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ ਵੀ 30 ਫੁੱਟ ਉੱਚੀਆਂ ਕੰਧਾਂ ਨੇ। ਉਹ ਦੇਖੋ ਸਾਹਮਣੇ ਗੱਡੀ ਜਾ ਰਹੀ ਹੈ ਨਾ, ਨੋਵਾ ਗੱਡੀ ਲੱਗ ਰਹੀ ਹੈ ਉਹਦੇ ਮੂਹਰੇ। ਕਈ ਵਾਰ ਐ ਹੁੰਦਾ ਵੀ ਅੱਧੇ ਲੋਕ ਯਕੀਨ ਨਹੀਂ ਕਰਦੇ ਵੀ 30 ਫੁੱਟ ਬਰਫ਼ ਕਿੱਥੇ ਆ, ਇੰਨੀ ਕਿੱਥੇ। ਨਾ ਜੀ ਨਾ, ਇਹ ਤਾਂ 40-40 ਫੁੱਟ ਹੋਇਆ ਪਿਆ ਕੰਮ। ਉਹ ਦੇਖੋ ਸਾਹਮਣੇ ਇਨੋਵਾ ਦੇ ਉੱਤੇ ਇਨੋਵਾ ਖੜਾ ਦਿਓ, ਫਿਰ ਵੀ ਬਰਫ਼ ਦੇ ਬਰਾਬਰ ਨਹੀਂ ਪਹੁੰਚਦੇ। ਆਹ ਦੇਖੋ ਕਦੋਂ ਪਿਘਲੀ ਬਰਫ਼ ਇਹ, ਤੇ ਰਾਤ ਫੇਰ ਪੈ ਗਿਆ ਸੀ ਇੱਥੇ, ਉਹ ਸਨੋਫਾਲ ਫੇਰ ਹੋ ਗਿਆ ਸੀ। ਆ ਬਈ ਲੈ ਚੱਕੋ, 50 ਫੁੱਟ ਵੀ ਕਰਤੀ। ਉਹ ਦੇਖੋ ਆਹ ਕਿੱਧਰ ਤੁਰੇ ਆਉਂਦੇ ਨੇ ਸ਼ਰਨਾਰਥੀ ਖੱਚਰ ਵਿੱਚ ਹੀ ਕੁੱਤੇ। ਕੱਲ ਭਾਈ ਚਾਚੇ ਚਾਚੀ ਢਾਬੇ ਦੇ ਘਰ ਰੌਲਾ ਪੈ ਗਿਆ ਕੁੱਤੇ ਨੂੰ ਲੈ ਕੇ। ਕੋਈ ਬੰਦਾ ਆਇਆ ਹੋਇਆ ਸੀ ਕੁੱਤੇ ਲੈ ਕੇ ਘੁੰਮਣ, ਕੁੱਤਾ ਲੈ ਕੇ ਆਇਆ ਹੋਇਆ ਸੀ ਆਦਾ ਘੁੰਮਣ। ਉਹ ਤੁਹਾਨੂੰ ਗਾਹਾਂ ਗੱਲ ਜਾ ਕੇ ਦੱਸਦੇ ਕਿਤੇ ਖੜ ਕੇ, ਇੰਟਰਸਟ ਵਾਲੀ ਗੱਲ ਆ। ਇਹ ਦੇਖੋ ਭੇੜੇ ਗਾਇਜ਼, ਭੇੜੇ। ਇੱਧਰ ਚੱਲਦਾ ਭਾਈ ਵਾਟਰ ਕ੍ਰਾਸਿੰਗ। ਪਿੱਛੇ ਖੜ ਜੀਏ ਕਿਉਂਕਿ ਅੱਗੇ ਵੀ ਕਾਰ ਖੜੀ ਆ ਇੱਕ। ਕਿਤਨੀ ਹੈ ਜੇ ਟੋਟਲ ਕਿਤਨੀ ਹੈ?
1000 ਮਾਲ।
1000?
हाँ जी।
ਅੱਛਾ ਜੀ,
हाँ जी, हाँ जी, 1000 माल है।
1000 ਭੇਡਾਂ ਨੇ ਬਾਈ।
और भैया
ਹੈਂ, ਇੱਧਰ ਨਹੀਂ ਹੈਗੀਆਂ ਸੜਕਾਂ ਸੁੜਕਾਂ, ਆਉਣ ਵਾਲੇ 2 ਕੁ ਸਾਲਾਂ 'ਚ ਇਹ ਬਣ ਜਾਣਗੀਆਂ। ਫਿਰ ਆਹ ਨਜ਼ਾਰਾ ਨਹੀਂ ਰਹਿਣਾ ਜਿਹੜਾ ਹੁਣ ਨਜ਼ਾਰਾ ਆ ਰਿਹਾ। ਫਿਰ ਤਾਂ ਤੁਸੀਂ ਮੋਟਰਸਾਈਕਲ ਭਜਾਓ ਜਿੱਥੇ ਮਰਜ਼ੀ ਲੈ ਜਾਓ। ਜਿੰਨਾ ਸਵਾਦ ਹੁਣ ਇੱਧਰ ਆਉਣ ਲੱਗਿਆ ਓਨਾ ਉੱਧਰ ਨਹੀਂ ਆਇਆ ਜਦੋਂ ਆਪਾਂ ਕਾਜ਼ ਵਾਲੇ ਪਾਸੇ ਨੂੰ ਘੁੰਮੇ ਆ।
ਚਲੋ ਜੀ, ਕੰਮ ਕੱਲ੍ਹ ਨਾਲੋਂ ਵੀ ਦੁੱਗਣੀਆਂ ਵਾਟਰ ਕ੍ਰੋਸਿੰਗਾਂ ਨੇ ਅੱਜ ਤਾਂ ਯਾਰ। ਆਹ ਕੋਈ ਜ਼ਿਆਦਾ ਲੰਬਾ ਜਿਹਾ ਆ ਗਿਆ ਤਾਮਾ ਜਾਮਾ, ਇਹ ਭਿਆਉਂਗਾ ਬੂਟ। ਘੱਟੋ ਘੱਟ ਹੁਣ ਤੱਕ 20 ਵਾਟਰ ਕ੍ਰੋਸਿੰਗਾਂ ਕ੍ਰਾਸ ਕਰ ਲਈਆਂ। ਸ਼ਨੀ ਉਹ ਤਾਂ ਚੜਿਆ ਬੈਠਾ। ਕੀ ਹੋ ਗਿਆ ਜੀ?
ਮੈਂ ਕਿਹਾ ਕਿਤੇ ਬਾਈ ਪਿੱਛੇ ਰਹਿ ਗਿਆ ਹੋਣਾ।
ਪਿੱਛੇ ਹੀ ਸੀ ਮੈਂ।
ਮੈਂ ਤਾਂ ਬਹੁਤ ਅੱਗੇ ਆ ਗਿਆ ਸੀ।
ਹੁਣ ਕੀ ਹੋ ਗਿਆ, ਪੈਰ ਗਿੱਲੇ ਹੋ ਗਏ?
ਉਹ ਉਰੇ ਯਾਰ ਉਹ ਛੱਲ ਜੀ ਪੈ ਗਈ ਬਾਈਕ ਤੇ, ਗੱਡੀ ਲੰਘ।
ਵਾਟਰ ਕ੍ਰੋਸਿੰਗ ਆਈ ਸੀ ਪਿੱਛੇ ਬਹੁਤ ਵੱਡੀ, ਪੈਰਾਂ 'ਚ ਪਾਣੀ ਪੈ ਗਿਆ ਦੁਬਾਰੇ। ਮੇਰੇ ਵਾਲੇ ਹਜੇ ਠੀਕ ਨੇ।
ਘੱਟੋ ਘੱਟ 2.5 ਤੋਂ 2.75 ਘੰਟੇ ਹੋ ਗਏ ਆਪਾਂ ਨੂੰ ਚੱਲਿਆਂ ਨੂੰ ਚਾਚੇ ਚਾਚੀ ਦੇ ਢਾਬੇ ਤੋਂ। ਫਿਲਹਾਲ 26 ਕਿਲੋਮੀਟਰ ਆਏ ਆ ਸਾਰਾ, ਤੇ ਅੱਗੇ ਜਾ ਕੇ ਪਿੰਡ ਆਊਗਾ ਜੀ ਛਤੜੂ, ਉਹ ਹੈਗਾ ਉੱਥੋਂ 8 ਕਿਲੋਮੀਟਰ, ਤੇ ਉੱਥੇ ਜਾ ਕੇ ਆਪਾਂ ਨੂੰ ਨੈਟਵਰਕ ਮਿਲੂਗਾ। ਇੱਥੇ ਫਿਲਹਾਲ ਸਾਰਾ ਏਰੀਆ ਇਹ ਆਊਟ ਆਫ ਨੈਟਵਰਕ ਵਾਲਾ ਹੀ ਆ। ਤਾਂ ਹੀ ਜਦੋਂ ਚਾਚੇ ਚਾਚੀ ਵਾਲਾ ਢਾਬਾ ਸੀ ਨਾ, ਇੱਥੇ ਚਾਚੇ ਚਾਚੀ ਹੋਰਾਂ ਨੇ ਜਾਨ ਬਚਾਈ ਹੈ ਲੋਕਾਂ ਦੀ, ਤਾਂ ਉਹ ਇੱਥੇ ਬਿਨਾਂ ਨੈਟਵਰਕ ਵਾਲੇ ਏਰੀਏ 'ਚ ਲੋਕ ਫਸ ਜਾਂਦੇ ਸੀ, ਹਨਾ, ਬਰਫ਼ ਪੈ ਜਾਂਦੀ ਸੀ ਅਚਾਨਕ। ਤਾਂ ਕਰਕੇ ਥੋੜ੍ਹਾ ਜਿਹਾ ਏਰੀਆ ਸਾਰਾ ਵੀਰਾਨ ਹੀ ਆ, ਨੇੜੇ ਤੇੜੇ ਕੁਛ ਨਹੀਂ ਹੈਗਾ, ਸਿਰਫ ਚਾਚੇ ਚਾਚੀ ਦਾ ਢਾਬਾ, ਉੱਥੇ ਵੀ ਕੋਈ ਨੈਟਵਰਕ ਨਹੀਂ ਹੈਗਾ। ਤੇ ਰਾਹ ਤੁਹਾਨੂੰ ਆਪਾਂ ਦਿਖਾ ਕੇ ਹਟੇ ਆ। ਤੇ ਜੇ ਕੋਈ ਅਣਜਾਣ ਬੰਦਾ ਪਹਿਲੀ ਵਾਰੀ ਇੱਧਰਲੇ ਪਾਸਿਓਂ ਆ ਜਾਏ ਤਾਂ ਉਹਦੇ ਵਾਸਤੇ ਥੋੜ੍ਹਾ ਜਿਹਾ ਚੈਲੰਜ ਵਾਲਾ ਕੰਮ ਹੋ ਜਾਂਦਾ। ਬਾਕੀ ਜੇ ਕਿਸੇ ਨੇ ਸਵਾਦ ਲੈਣਾ ਆ, ਮਗਰਲੇ ਪਾਸੇ ਮੁੰਡੇ ਆ ਹੀ ਰਹੇ ਨੇ, ਹਨਾ, ਇਹ ਸਾਰੇ ਪ੍ਰੋਫੈਸ਼ਨਲ ਹੋਣਗੇ ਜਾਂ ਫਿਰ ਇਹਨਾਂ ਨੂੰ ਪਤਾ ਹੋਊ ਵੀ ਕੀ ਮਾਹੌਲ ਆ, ਹਨਾ। ਤਾਂ ਕਰਕੇ ਜੇ ਤੁਸੀਂ ਚੰਗੇ ਤਰੀਕੇ ਨਾਲ ਘੁੰਮਣਾ ਹੌਲੀ ਹੌਲੀ ਫੈਮਿਲੀ ਨਾਲ, ਤਾਂ ਸਾਡੇ ਵੱਲੋਂ ਰੈਕਮੈਂਡ ਆ ਵੀ ਸ਼ਿਮਲੇ ਵਾਲੇ ਪਾਸਿਓਂ ਆਓ, ਮਨਾਲੀ ਵਾਲੇ ਪਾਸਿਓਂ ਨਾ ਆਇਓ।
ਤੇ ਆਪਾਂ ਰੁਕੇ ਸੀ 15-20 ਮਿੰਟ ਰੁਕ ਕੇ ਅੱਖ ਲੱਗ ਗਈ ਸੀ ਯਾਰ, ਸੌਣ ਸਾਰੀ ਸਵਾਦ ਆ ਗਿਆ, ਕਿਉਂਕਿ ਤਿੱਖੀ ਤਿੱਖੀ ਧੁੱਪ ਪੈਂਦੀ ਆ ਨਾ, ਤਾਂ ਅੱਖਾਂ ਉਹ ਹੁੰਦੀਆਂ ਨੇ, ਮਿਚਦੀਆਂ ਨੇ। ਕੈਂਪ ਕੁੰਪ ਇੱਥੇ ਵੀ ਬਣੇ ਹੋਏ ਨੇ ਤੇ ਮੋਟਰਸਾਈਕਲ ਚੱਲੀ ਤਾਂ ਆ ਖੜਾ। ਪੁੱਛੀਏ ਕੀ ਅਪਡੇਟ ਹੈ bro? What's the update?
ਕੀ ਕਰਨਾ?
No network?
ਨਹੀਂ ਹੈ ਨਹੀਂ, ਪੋਸਟਰ ਤੇ ਕੇ ਮਿਲੂਗਾ।
ਕਿੰਨਾ ਰਹਿ ਗਿਆ ਇੱਥੋਂ?
ਹੈਗਾ 10।
ਚੱਲ ਫਿਰ ਕੋਕਸਰ, ਹੋਰ ਉੱਥੇ ਰੁਕਾਂਗੇ ਹੁਣ, ਇੱਥੇ ਨੈਟ ਤਾਂ ਹੈ ਨਹੀਂ ਯਾਰ। ਹਾਂਜੀ ਹਾਂਜੀ ਹਾਂਜੀ, ਚੱਲ ਫਿਰ। ਬਾਹਲਾ ਦਿਨ ਲੰਘ ਗਿਆ ਯਾਰ ਅੱਜ ਤਾਂ। ਹਜੇ ਤੱਕ ਪਤਾ ਕਿੰਨੇ ਕਿਲੋਮੀਟਰ ਆਏ ਆ? 34 ਮੈਂ ਨੋਟ ਕੀਤਾ, 38 ਕਿਲੋਮੀਟਰ ਆਏ ਆ ਤੇ 4 ਘੰਟੇ ਦੇ ਨੇੜੇ ਤੇੜੇ ਟਾਈਮ ਹੋਣ ਵਾਲਾ। ਹਾਂਜੀ, अच्छा, रेस्ट ले रहे हो? ठीक है सब?
हाँ, बढ़िया।
चलो, कहाँ से आए? दिल्ली से? ठीक है, कर लिया सारा स्पीति?
स्पीति कर लिया मैंने, पहले तो चितकुल गया, चितकुल से फिर स्पीति पूरा, Chandartal, फिर
अच्छा। हाँ, हमने भी ऐसे ही किया था, शिमला वाली साइड से एंटर किए थे।
साइड से एंटर किया।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਹੋ ਗਿਆ ਆਹਮਣਾ ਸਾਹਮਣਾ ਭੇਡਾਂ ਨਾਲ। ਬਾਹਲੀਆਂ ਇੱਧਰ ਵੀ ਹੁਣ ਹਜ਼ਾਰ ਉਹ ਪਾਲੀ ਫਿਰਦਾ ਸੀ ਆਹ ਬੱਚੀ ਮੁੜਨੇ ਸਿੰਗਾਂ ਵਾਲੇ। ਭੇਡਾਂ, ਬੱਕਰੀਆਂ, ਸਾਰਾ ਕੁਝ ਹੀ ਆ। ਬੱਕਰੀਆਂ ਵੀ ਇੱਥੇ ਵੱਡੀ ਵੱਡੀ ਜੱਤ ਵਾਲੀਆਂ ਨੇ। ਨਿਸ਼ਾਨ ਲੱਗੇ ਹੋਏ ਨੇ ਤੇ ਪਿੰਡੇ ਤੇ ਸਾਰਿਆਂ ਦੇ ਸੰਤਰੀ ਰੰਗ ਦੇ। ਨਾ ਤਾਂ ਹਜੇ ਤੱਕ ਨੈਟਵਰਕ ਆਇਆ ਤੇ ਨਾ ਹਜੇ ਤੱਕ ਮਨਾਲੀ ਆਇਆ। 2:15 ਹੋ ਗਏ ਤੇ ਮੀਂਹ ਜ਼ਰੂਰ ਆ ਗਿਆ। ਤੇ ਅਟਲ ਟਨਲ ਤੋਂ ਆਪਾਂ 12 ਕਿਲੋਮੀਟਰ ਪਹਿਲਾਂ ਖੜੇ ਆ ਜੀ। ਮਨਾਲੀ ਦੀ ਟ੍ਰੈਫਿਕ ਦਾ ਬੁਰਾ ਹਾਲ ਹੀ ਆ ਬਾਈ। ਉਹ ਕਿਤੇ ਹੋਰ ਜਾ ਵੜਿਆ ਕਰੋ, ਉਹ ਛੱਡ ਦੋ ਮਨਾਲੀ ਦਾ ਖਹਿੜਾ। ਸਾਰੀ ਦੁਨੀਆ ਹੀ ਮਨਾਲੀ ਆਈ ਬੈਠੀ ਹੈ, ਚਾਹੇ ਪਿੱਛੋਂ ਘਰੇ ਚੋਰੀ ਹੋ ਜਾਏ। ਬਖਸ਼ ਦੋ ਉਹ ਮਨਾਲੀ ਨੂੰ, ਬਖਸ਼ ਦੋ, ਕੀ ਪਾਪ ਇਹਨੇ ਕੀਤੇ ਨੇ। 3-4 ਕਿਲੋਮੀਟਰ ਹੋ ਗਿਆ, ਲੰਬੀ ਲਾਈਨ ਸੀ ਅਟਲ ਟਨਲ ਤੋਂ ਲੈ ਕੇ। ਮੈਂ ਕਿਹਾ ਚੱਲ ਥੋੜੀ ਬਹੁਤ ਹੋਣੀ, ਜਦੋਂ ਲਾਈਨ ਹਟ ਗਈ ਸੀ ਫਿਰ ਮੈਂ ਕੈਮਰਾ ਔਨ ਕਰ ਹੀ ਲਿਆ। ਹੁਣ ਤੁਹਾਨੂੰ ਲਾਈਵ ਦਿਖਾ ਦਿੰਦਾ ਵੀ ਕਿੱਡੀ ਕੁ ਲੰਬੀ ਲਾਈਨ ਆ। ਮੋਟਰਸਾਈਕਲ ਵਾਲਾ ਤਾਂ ਸਰੀ ਜਾਂਦਾ ਹੁੰਦਾ, ਗੱਡੀ ਵਾਲੇ ਨਹੀਂ ਸਾਰ ਸਕਦੇ। 1% ਵੀ ਜੋਰਾਂ ਪਰਾਂ ਪਾ ਲਈ ਕਿਸੇ ਨੇ, ਗੱਡੀ ਫਸ ਗਈ ਉਹਦੀ। ਬਖਸ਼ ਦੋ ਬਈ, ਕੀ ਇਹਨੇ ਗੁਨਾਹ ਕਰਤੇ, ਕੀ ਇਹਦਾ ਪਿਛਲੇ ਜਨਮ ਦਾ ਕੀ ਦੇਣਾ ਮਨਾਲੀ ਦਾ ਕਿਸੇ ਨੂੰ। ਇੱਧਰ ਆ ਗਈ ਭਾਈ ਸਲਾਂਗ ਵੈਲੀ। ਇੱਥੇ ਤਰ੍ਹਾਂ ਤਰ੍ਹਾਂ ਦੀਆਂ ਭਾਂਤ ਭਾਂਤ ਦੀਆਂ ਐਕਟੀਵਿਟੀਆਂ ਹੁੰਦੀਆਂ ਨੇ ਤੇ ਦੂਰੋਂ ਨੇੜਿਓਂ ਇੰਡੀਆ ਦੇ ਪੂਰਾ ਮੁਲਕ ਇੱਥੇ ਆ ਕੇ ਢੁਕਦਾ ਸਲਾਂਗ ਵੈਲੀ 'ਚ। ਆ ਮੇਰੀਆਂ ਗੱਡੀਆਂ ਜਿਹੀਆਂ ਵੀ ਤੁਹਾਨੂੰ ਮਿਲ ਜਾਣਗੀਆਂ। ਠੀਕ ਆ, ਸਭ ਤਰ੍ਹਾਂ ਦਾ ਭਾਂਤ ਭਾਂਤ ਦਾ ਸਮਾਨ ਮਨਾਲੀ ਆ। ਠੀਕ ਆ, ਇੱਕ ਉਹ ਸਾਹਮਣੇ ਲੋਕ ਗੜਾਂਗੂ ਪਾ ਕੇ ਰੱਸੀਆਂ ਜਿਹੀਆਂ ਤਾਹਾਂ ਨੂੰ ਖਿੱਚ ਦਿੰਦੇ ਨੇ। ਚਲੋ ਆਪਾਂ ਪਹੁੰਚੀਏ ਪਹਿਲਾਂ ਕਮਰੇ 'ਚ।
ਸਮਾਨ ਰੱਖਣ ਤੋਂ ਬਾਅਦ ਨਾ ਅਸੀਂ ਇੱਧਰਲੇ ਪਾਸੇ ਮਾਲ ਰੋਡ ਘੁੰਮਣ ਆ ਗਏ। ਮੈਂ ਕਿਹਾ ਚੱਲ ਮਾੜਾ ਮੋਟਾ ਸਮਾਨ ਲੈ ਲਾਂਗੇ, ਮਨਾਲੀ ਵੱਡਾ ਸ਼ਹਿਰ ਆ। ਜਿਵੇਂ ਆ ਚੇਨ ਸਪਰੇਆਂ ਸਪਰੂਆਂ ਲੈ ਲਈਆਂ ਸੀ ਅਸੀਂ, ਅੱਗੇ ਕਿਤੇ ਮਿਲਣੀਆਂ ਨਹੀਂ। ਤੇ ਯਾਰ ਤੁਸੀਂ ਮੁਲਕ ਦੇਖੋ ਬਾਈ, ਮੈਂ ਇੱਧਰਲੇ ਪਾਸੇ ਜ਼ੂਮ ਕਰਕੇ ਦਿਖਾਵਾਂ, ਖੜ ਜਾਓ। ਆਹ ਦੇਖੋ ਯਾਰ, ਆਹ ਦੇਖੀ ਲੈ, ਉਹ ਇਹ ਤਾਂ ਯਾਰ ਜਿਵੇਂ ਕੁੰਭ ਦਾ ਮੇਲਾ ਲੱਗਿਆ ਹੁੰਦਾ ਐ ਮਾਹੌਲ ਹੋਇਆ ਪਿਆ, ਉਹ ਗਾਂਹ ਤਾਂ ਤੱਕ ਯਾਰ। ਉਹ ਬਖਸ਼ ਦੋ, ਇਹ ਕੀ ਪਾਪ ਕਰਤੇ ਮਨਾਲੀ ਨੇ। ਲੋ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਮਨਾਲੀ ਪਹੁੰਚ ਗਏ ਆ। ਠੰਡ ਹੈਗੀ ਆ ਇੱਥੇ ਸ਼ਾਮ ਜਿਹੇ ਨੂੰ ਥੋੜ੍ਹੀ ਜੀ। ਚਲੋ ਕੱਲ੍ਹ ਨੂੰ ਮਿਲਦੇ ਆ। ਅੱਜ ਦੀ ਵੀਡੀਓ ਥੋੜ੍ਹੀ ਜਿਹੀ ਮੈਨੂੰ ਲੱਗਦਾ ਲੰਬੀ ਹੋ ਗਈ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਦੇਖਦੇ ਆ ਕੱਲ੍ਹ ਦਾ ਕੀ ਮਾਹੌਲ ਆ। ਤੜਕੇ ਉੱਠ ਕੇ ਪਲਾਨ ਬਣਾਵਾਂਗੇ ਵੀ ਲੇਹ ਵਾਲੇ ਪਾਸੇ ਨੂੰ ਜਾਈਏ ਜਾਂ ਪੰਜਾਬ ਨੂੰ ਵਾਪਸ ਮੁੜੀਏ, ਕਿਉਂਕਿ 15 ਕੁ ਦਿਨਾਂ ਦਾ ਟੂਰ ਸੀ, ਕੋਈ ਜ਼ਿਆਦਾ ਟੂਰ ਵੱਡਾ ਨਹੀਂ ਸੀ ਆਪਣੇ ਵਾਲਾ। ਅਤੇ ਦਿਨ ਆਪਣੇ ਕੋਲ ਹਜੇ ਕਾਫੀ ਪਏ ਨੇ। ਅਤੇ ਜੇ ਲਦਾਖ ਵਾਲੇ ਪਾਸੇ ਨੂੰ ਗਏ ਤਾਂ ਕੋਈ ਨਵੀਆਂ ਸੜਕਾਂ ਜਾਂ ਕੋਈ ਨਵੇਂ ਪਾਸ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ, ਜਿਹੜੇ ਸ਼ਾਇਦ ਕਿਸੇ ਨੇ ਨਾ ਕੀਤੇ ਹੋਣ ਪਹਿਲਾਂ, ਹੈ ਨਾ। ਚਲੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।